ਜਿੱਦਾਂ ਦਾ ਮੇਰਾ ਆਦਮੀ ਮਰਿਆ, ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਘਰੋਂ ਕੱਢ ਦਿੰਦਾ ਫੜ ਕੇ। ਅੱਧੀ ਅੱਧੀ ਰਾਤੀ ਜਾ ਕੇ ਗਲੀ 'ਚ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਆ।
ਖਰਚਾ ਦਿੱਤਾ ਉਹਨੇ।
ਤੇਰੇ ਪੈਸੇ ਦੇ ਮੈਨੂੰ, ਪੈਸੇ ਦੇ ਬਸ। ਨਸ਼ਾ ਕਰਦਾ, ਪੀਂਦਾ ਆ, ਤਿੰਨ ਤਿੰਨ ਬੋਤਲਾਂ ਰੋਜ਼ ਦੀਆਂ ਪੀ ਜਾਂਦਾ ਆ।
ਅੱਛਾ।
ਇਹ ਆਣ ਕੇ ਮਾਂ ਨੂੰ ਤੰਗ ਕਰਦਾ, ਪੈਸੇ ਖੋਹੰਦਾ, ਮਾਂ ਨੂੰ ਮਾਰਦਾ, ਰਾਤ ਨੂੰ ਬਾਹਰ ਕੱਢਦਾ। ਇਹ ਘਰ ਸੌਂਦੇ 5000 ਕਿਰਾਇਆ ਦਿੰਦੀ ਵਿਚਾਰੀ, ਕਿਰਾਏ ਤੇ ਰਹਿੰਦੀ ਹੈ, ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ।
ਆਂਟੀ, ਕੀ ਨਾਮ ਹੈ ਤੁਹਾਡਾ?
ਊਸ਼ਾ ਮੇਰਾ ਨਾਂ।
ਕੀ ਗੱਲ ਹੋਈ ਸੀ? ਬੇਟਾ ਤੁਹਾਡਾ ਆਇਆ ਸੀ ਕਿ ਕਿਉਂ ਕੁੱਟਦਾ ਪਿਆ ਸੀ ਤੁਹਾਨੂੰ?
ਮੈਨੂੰ ਜਿੱਦਾਂ ਦਾ ਮੇਰਾ ਆਦਮੀ ਮਰਿਆ, ਉਦੋਂ ਦਾ ਮੈਨੂੰ ਅੱਧੀ ਅੱਧੀ ਰਾਤੀ ਘਰੋਂ ਕੱਢ ਦਿੰਦਾ ਫੜ ਕੇ, ਮੈਨੂੰ ਤੇ ਮੇਰੇ ਪੋਤੇ ਨੂੰ ਵੀ। ਆਹੋ, ਅੱਧੀ ਅੱਧੀ ਰਾਤੀ ਜਾ ਕੇ ਗਲੀ 'ਚ ਜਿਹੜੀਆਂ ਗੰਦੀਆਂ ਗਾਲਾਂ ਕੱਢਦਾ ਆ।
ਖਰਚਾ ਦਿੱਤਾ ਉਹਨੇ।
ਚੁੱਪ। ਫੇਰ ਮਾਤਾ, ਕੀ ਗੱਲ ਹੋਈ ਸੀ ਇੱਥੇ? ਇੰਨਾ ਹੁੱਲੜਬਾਜੀ ਕਾਹਦੀ ਹੋਈ ਸੀ?
ਬਸ ਆਇਆ, ਮੈਨੂੰ ਕਹਿੰਦਾ ਗੱਲੇ ਦੇ ਪੈਸੇ ਦੇ ਮੈਨੂੰ, ਪੈਸੇ ਦੇ ਬਸ। ਮੈਂ ਇੱਥੋਂ ਪੈਸੇ ਦੇਵਾਂ ਇਹਨੂੰ।
ਨਸ਼ਾ ਕਰਦਾ ਹੈ?
ਨਸ਼ਾ ਕਰਦਾ, ਪੀਂਦਾ ਆ, ਤਿੰਨ ਤਿੰਨ ਬੋਤਲਾਂ ਰੋਜ਼ ਦੀਆਂ ਪੀ ਜਾਂਦਾ ਆ।
ਅੱਛਾ।
ਆਹੋ।
ਹੁਣ ਕੀ ਮੰਗ ਕੀ ਹੈ ਤੁਹਾਡੀ?
ਬਸ ਮੈਨੂੰ ਕਾਨੀ ਰੱਖਣਾ ਚਾਹੁੰਦੀ ਇਹਨੂੰ ਮੈਂ।
ਤੇ ਤੁਸੀਂ ਆਪਣੀ ਰੋਜੀ ਰੋਟੀ ਆਪ ਕਮਾ ਰਹੇ ਹੋ?
ਹਾਂਜੀ, ਮੈਂ ਆਪ ਹੀ ਕਮਾਉਂਦੀ ਹਾਂ, ਮੈਨੂੰ ਕੋਈ ਨਹੀਂ ਦਿੰਦਾ ਹੈਗਾ ਮੈਨੂੰ।
ਕਿਹੜੀ ਜਗ੍ਹਾ ਰਹਿੰਦੇ ਤੁਸੀਂ?
ਮੈਂ ਇੱਥੇ ਰਹਿੰਦੀ ਹਾਂ, ਇੱਧਰ ਕੈਂਪ ਦੇ ਵਿੱਚ ਹੀ ਇੱਧਰ।
ਕਿਰਾਏ ਤੇ ਰਹਿੰਦੀ।
ਕਿਰਾਏ ਤੇ ਰਹਿੰਦੇ ਹੋ?
ਕਿਰਾਏ ਤੇ ਰਹਿੰਦੀ ਹਾਂ।
ਅੱਛਾ, ਆਪਣੀ ਮਿਹਨਤ ਆਪਣੀ ਮਿਹਨਤ ਕਰਕੇ ਆਪ ਕਮਾ ਕੇ ਆਪ ਖਾਂਦੇ ਹੋ?
5000 ਰੁਪਇਆ ਕਿਰਾਇਆ ਦਿੰਦੀ ਹਾਂ ਜੇ ਮੈਂ। ਆਪ ਹੀ ਕਮਾਉਂਦੀ ਆ।
ਤੇ ਬੱਚੇ ਕਿੰਨੇ ਆ ਤੁਹਾਡੇ?
ਇੱਕੋ ਬਸ ਆਹੀ ਆ, ਮਰ ਜਾਣਾ ਮੇਰਾ ਤਾਂ।
ਇੱਕੋ ਹੀ ਮੁੰਡਾ ਹੈ?
ਇੱਕੋ ਹੀ ਮੁੰਡਾ ਮਰ ਜਾਣਾ ਮੇਰਾ।
ਤੇ ਕਮਾਈ ਕੋਈ ਨਹੀਂ ਦਿੰਦਾ?
ਨਾ ਨਾ।
ਤੇ ਬਾਜ਼ਾਰ 'ਚ ਕਿਉਂ ਹੁੱਲੜਬਾਜੀ ਕੀਤੀ ਸੀ?
ਹੁੱਲੜਬਾਜੀ ਏਦਾਂ ਕੀਤੀ ਆ, ਆਂਦਾ ਆ, ਪੈਸੇ ਦੇ ਮੰਮੀ, ਪੈਸੇ ਦੇ, ਪੈਸੇ ਦੇ ਬਸ।
ਠੀਕ ਹੈ।
ਕਿੱਥੋਂ ਦੇਵਾਂ ਪੈਸੇ ਇਹਨੂੰ ਮੈਂ?
ਤੇ ਬਾਜ਼ਾਰ 'ਚ ਲੋਕਾਂ ਨੇ ਸਮਝਾਇਆ ਵੀ ਉਹਨੂੰ?
ਬਥੇਰਾ ਸਮਝਾਇਆ, ਨਹੀਂ ਸਮਝਦਾ ਕਿਸੇ ਨੂੰ, ਗੰਦੀਆਂ ਗੰਦੀਆਂ ਗਾਲਾਂ ਕੱਢਦਾ ਬਾਜ਼ਾਰ ਵਾਲਿਆਂ ਨੂੰ ਵੀ।
ਠੀਕ ਹੈ।
ਸ਼ਾਂਤੀ ਦੇਵੀ ਜੀ।
ਸ਼ਾਂਤੀ, ਕੀ ਗੱਲ ਕੀ ਹੈ ਤੇ ਹੁੱਲੜਬਾਜੀ ਹੋਈ ਸੀ ਕਾਫੀ?
ਜੀ ਆਣ ਕੇ ਮਾਂ ਨੂੰ ਤੰਗ ਕਰਦਾ, ਪੈਸੇ ਖੋਹੰਦਾ, ਮਾਂ ਨੂੰ ਮਾਰਦਾ, ਰਾਤ ਨੂੰ ਬਾਹਰ ਕੱਢਦਾ।
ਹਾਂ, ਘਰੋਂ ਬਾਹਰ ਕੱਢਤਾ?
ਹਾਂ, ਬਾਹਰ ਕੱਢਦਾ।
ਤੇ ਮਾਤਾ ਆਪ ਹੀ ਕਮਾ ਕੇ ਆਪ ਹੀ ਖਾਂਦੀ ਹੈ?
ਆਪ ਹੀ ਕਮਾਉਂਦੀ ਜੀ, ਆਪ ਹੀ ਖਾਂਦੀ ਹੈ।
ਤੇ ਸੌਂਦੇ ਕਿੱਥੇ ਰਾਤ ਨੂੰ ਇਹ?
ਇਹ ਘਰ ਸੌਂਦੇ 5000 ਕਿਰਾਇਆ ਦਿੰਦੀ ਵਿਚਾਰੀ, ਕਿਰਾਏ ਤੇ ਰਹਿੰਦੀ ਹੈ, ਕੋਠੀਆਂ 'ਚ ਕੰਮ ਵੀ ਕਰਨ ਜਾਂਦੀ ਹੈ।
ਤੇ ਰੇਹੜੀ ਵੀ ਲਾਉਂਦੇ ਤੇ ਕੋਠੀਆਂ 'ਚ ਕੰਮ ਵੀ ਕਰਦੇ ਆ?
ਹਾਂ, ਕੰਮ ਵੀ ਕਰਨ ਜਾਂਦੀ, ਕੀ ਕਰੇ ਵਿਚਾਰੀ, ਰੋਟੀ ਤੇ ਖਾਣੀ ਹੈ।
ਤੇ ਹੁਣ ਇਹ ਜਿਹੜਾ ਕੁੱਟਿਆ, ਬਾਜ਼ਾਰ ਵਾਲਿਆਂ ਨੇ ਕੁੱਟਿਆ ਉਹਨੂੰ ਰਲ ਕੇ ਹੁਣ?
ਹਾਂਜੀ, ਕੁੱਟਿਆ ਬਾਜ਼ਾਰ ਵਾਲਿਆਂ ਨੇ।
ਕਿਉਂ, ਤੰਗ ਕਰਦਾ ਸੀ? ਠੀਕ ਹੈ।
ਹਾਂਜੀ, ਸਾਰੇ ਬਾਜ਼ਾਰ ਨੂੰ ਜੋ ਕੰਮ ਦਾ ਟਾਈਮ ਹੁੰਦਾ ਤੰਗ ਕਰਦਾ ਸਾਨੂੰ।
ਠੀਕ ਹੈ ਜੀ। ਕੀ ਨਾਮ ਹੈ ਤੁਹਾਡਾ?
ਨਾਮ ਮੇਰਾ ਕਾਕਾ ਹੈ, ਬਾਅਦ
ਕਾਕਾ ਜੀ, ਜਿਹੜੀ ਇਹ ਲੇਡੀਜ਼ ਹੈ, ਇਹ ਆਪ ਕਮਾਉਂਦੇ ਹੈ, ਆਪ ਖਾਂਦੇ, ਤੇ ਲੇਕਿਨ ਉਹ ਇਹਨਾਂ ਦਾ ਬੇਟਾ ਸੀ?
ਬੇਟਾ ਹੀ ਹੈ, ਹੋਰ ਕੋਈ ਹੋਰ।
ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਹੈ ਉਹ? ਕਿੰਨੀ ਦੇਰ ਤੋਂ ਮਾਰਕੁੱਟ ਕਰਦਾ ਇਹਦੇ ਨਾਲ?
ਆ ਜਦੋਂ ਦੇ ਡੈਡੀ ਦੀ ਡੈਥ ਹੋਈ, ਉਦੋਂ ਦੀ ਕੁੱਟਣਾ ਚਾਲੂ।
ਤੇ ਨਸ਼ੇ ਦਾ ਆਦੀ ਹੈ ਕੀ ਇਹ?
ਹਾਂ, ਦਾਰੂ ਪੀਂਦਾ ਹੈ।
ਤੇ ਹੁਣ ਬਾਜ਼ਾਰ 'ਚ ਲੋਕਾਂ ਨੇ ਕੁੱਟਿਆ ਉਹਨੂੰ ਜਦੋਂ ਮਾਂ ਤੇ ਹਮਲਾ ਕੀਤਾ ਉਹਨੇ?
ਹਾਂ, ਲੋਕਾਂ ਨੇ।
ਤੇ ਕਿਹੜੀ ਜਗ੍ਹਾ ਭਾਜੀ ਰੇਹੜੀ ਲੱਗਦੀ ਇਹਨਾਂ ਦੀ?
ਇੱਥੇ ਹੀ ਲੱਗਦੀ ਹੈ।
ਠੀਕ ਹੈ, ਜਵਾਹਰ ਕੈਂਪ। ਸ਼ਰਾਬੀ ਹੈ ਕੀ ਹੈ ਕਿ ਨਸ਼ੇ ਕਰਦਾ ਮੁੰਡਾ?
ਸ਼ਰਾਬੀ ਇਹ, ਸ਼ਰਾਬ ਪੀਂਦਾ।
ਠੀਕ ਹੈ।
ਸ਼ਾਂਤੀ।
ਸ਼ਾਂਤੀ, ਇਹ ਕੌਣ ਸੀ? ਇਹ ਜਿਹੜਾ ਬੇਟਾ ਸੀ ਇਹਨਾਂ ਦਾ?
ਹਾਂਜੀ, ਬੇਟਾ ਸੀ।
ਕੀ ਮੈਟਰ ਕੀ ਹੈ ਉਹ?
ਬਸ ਜੋ ਪੀ ਕੇ ਇਹਨੂੰ ਤੰਗ ਕਰਦਾ ਵਿਚਾਰੀ ਨੂੰ ਦਿਨੇ ਰਾਤੀ।